ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਪਹੁੰਚੇ ਵੇ ਮੋਟਰ 'ਚ, ਦਿਖਾਉਂਦੇ ਆ ਤੁਹਾਨੂੰ ਹੁਣ ਖੇਤਬਾੜੀ। ਇਹ ਆਪਣਾ ਆ ਗਿਆ ਜੀ ਅਠਾਸੀ ਗੰਨਾ, ਜਿਹੜਾ ਆਪਾਂ ਨੇ ਸਮਝ ਲਓ ਕਣਕ ਦੇ ਵੱਢ 'ਚ ਬੀਜਿਆ ਵਾ। ਤਾਂ ਗੰਨਾ ਐਨ ਪੂਰਾ ਵਧੀਆ ਚੱਲ ਰਿਹਾ। ਇਹ ਗੰਨ ਕਣਕ ਦੇ ਵੱਢ ਵਾਲਾ, ਇਹ ਆਪਣਾ ਮੋਢਾ ਅਠਾਸੀ ਪਪੂਲਰਾਂ 'ਚ ਇੱਕ ਸਾਲ ਦਿਆਂ ਵਿੱਚ ਆ। ਇਹ ਮੀਂਹ ਬਿਨਾਂ ਸਾਰਾ ਕੰਮ ਰੁਕਿਆ ਵਾ, ਮੀਂਹ ਨਹੀਂ ਪੈ ਰਿਹਾ, ਕਿਉਂਕਿ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਗੱਲ ਨਹੀਂ ਬਣਨੀ। ਮੀਂਹ ਕਰਕੇ ਸਾਰੀਆਂ ਫਸਲਾਂ ਦਾ ਸਾਰਾ ਕੁਛ ਗਰੋਥ ਰੁਕੀ ਪਈ ਆ। ਪਪੂਲਰ ਵੀ ਸਮਝ ਲਓ ਇੱਕ ਲੇਖੇ ਦੇ ਰੁਕੇ ਵੀ ਆ। ਮੋਟਰਾਂ ਦਾ ਪਾਣੀ ਵੀ ਕੁਛ ਨਹੀਂ ਕਰਦਾ। ਜਿਹੜਾ ਕੰਮ ਮੀਂਹ ਨੇ ਕਰਨਾ ਉਹ ਮੀਂਹ ਦਾ ਹੀ ਆ। ਅੱਜ ਪੂਰਾ ਬਣ ਗਿਆ ਤਾਂ ਵੀ ਪਾਉਂਗਾ, ਪਰ ਪਿਆ ਨਹੀਂ। ਇਹ ਹੁਣ ਰੱਬ ਦੇ ਰੰਗ ਆ ਵੀ ਕਦ ਪਾਉਣਾ ਕਦ ਨਹੀਂ। ਗੰਨਾ ਐਨ ਵਧੀਆ ਹੋਇਆ ਸੋਹਣਾ, ਬੂਟਿਆਂ ਵਿੱਚ ਆ ਫੇਰ ਵੀ ਚਲੋ। ਇੱਧਰ ਇਹ ਦੂਏ ਬੂਟੇ ਆ ਗਏ ਆਪਣੇ ਜਿਹੜੇ ਬੜੇ ਆ, ਇਹ ਵੀ ਠੀਕ ਆ। ਬੂਟੇ ਸਭ ਪਾਣੀ ਮੰਗਦੇ ਆ ਜਿੰਨੇ ਹੈਗੇ। ਕਰੀਏ ਕਿਆ ਹੁਣ, ਮੀਂਹ ਬਿਨਾਂ ਸਾਰਾ ਕੰਮ ਰੁਕਿਆ ਪਿਆ ਉਹਦੇ ਗਾਣੇ। ਚਲੋ ਦੇਖਦੇ ਆ ਹੁਣ ਕਦ ਮੀਂਹ ਪੈਂਦਾ। ਚਲੋ ਤੁਹਾਨੂੰ ਗਾਹਾਂ ਮਿਲਾਉਂਦੇ ਆ, ਭੋਲੂ ਬਾਈਆਂ ਹੀ ਫਿਰਦੇ ਆ ਮੋਟਰ ਪਰ, ਬੂਟੇ ਦੇਖਦੇ ਆ, ਉਹ ਵੀ ਮੀਰ ਮਿਲਦੇ ਆ ਉਹਨਾਂ ਨੂੰ ਜਾ ਕੇ ਵੀ ਕਿਆ ਕਹਿੰਦੇ ਆ ਉਹਨਾਂ ਦੇ ਬੂਟੇ ਭੋਲੂ ਬਾਈ ਦੇ। ਚਲੋ ਠੀਕ ਆ ਜੀ, ਚੱਲਦੇ ਮੋਟਰ ਪਰ ਨੂੰ।
ਜਾ ਵੀ ਨਾ ਕੋਲ ਖੜ ਮਾੜੇ ਤੁਰ ਕੇ ਆਇਆ।
ਲਓ ਵੀ ਖੇਤ ਚ ਪਹੁੰਚੇ ਵੇ ਆ ਭੋਲੂ ਬਾਈ, ਮੇਰ ਸਿੰਘ ਬਾਈ ਆਵੇ ਇੱਧਰ।
ਸਤਿ ਸ੍ਰੀ ਅਕਾਲ ਜੀ।
ਮੇਰ ਸਿੰਘ ਬਗਾ ਦੇ ਬੂਟੇ ਦੇ।
ਹੁਣ ਨਹੀਂ ਵੇਚਣੇ ਹੈਗੇ ਇਹਨੇ।
ਹਾਂ,
ਹੁਣ ਜੀਰੀ ਦਾ ਟਾਈਮ ਤਾਂ ਲੰਘ ਗਿਆ।
ਹਾਂ,
ਪਹਿਲਾਂ ਇਹਨੂੰ ਲਾਲਚ ਤਾਂ ਮੈਂ ਜੀਰੀ ਲਾਉਂਗਾ, ਹੁਣ ਤਾਂ ਬਾਜਰੇ ਪੱਲੇ ਰਹਿ ਗਏ ਇਹਦੇ।
ਹਾਂ,
ਬਾਜਰਾ ਵੀ ਹੈ ਜਾਈ ਹੈ, ਮੈਂ ਕਿਹਾ ਚੱਲ ਗੰਨਾ ਗੁੰਨਾ।
ਬਾਜਰਾ ਵੀ ਇੱਕ ਗਿਆਰਾਂ ਸਾਈਡ ਪਰੇ ਆ,
ਡੰਗਰ ਦਾ ਖਾਊਂਗਾ ਯਾਰ, ਐ ਜਗ੍ਹਾ ਤੇ ਆ।
ਹਾਂ, ਆਇਆ ਤਾਂ ਉਧਰ, ਉਹ ਤਾਂ ਵਧੀਆ ਬਾਜਰਾ ਉਧਰ ਚਾਰ ਪੰਜ ਕਿਆਰੇ ਐ ਆ ਨਾ ਵੀ ਗੰਨਾ ਬੀਜ ਹੋ ਜਾਊਗਾ ਕੱਤ ਕੀ
ਨਾ ਠੀਕ ਹੈ, ਉੱਚਾ ਜਗ੍ਹਾ ਬਾਜਰਾ ਵਧੀਆ ਜਾਣਾ ਤੇਰਾ।
ਉਹ ਵੀ ਤਾਂ ਬੀਜਾਉਂਗਾ ਜੇ ਆਪਾਂ ਬੂਟੇ ਪਟਾਉਂਗੇ ਹੁਣ।
ਪਟਾ ਦੇਣੇ, ਫਿਰ ਕੁਆਂਟਲਾਂ ਦੇ ਹਿਸਾਬ ਨਾਲ ਦੇ ਦੇਣੇ।
ਉਹਦਾ ਤਿਆਰ ਆ ਲੈਣ ਨੂੰ, ਤੂੰ ਤਿਆਰ ਹੋ।
ਹਾਂ, ਕੁਆਂਟਲਾਂ ਦੇ ਤਾਂ ਨੱਠੇ ਫਿਰਦੇ ਆ।
ਉਹਦਾ ਤਿਆਰ ਆ ਬਾਈ।
ਲਾਈਨ ਤਾਂ ਇਹਦੀਆਂ ਇੱਕ ਨੰਬਰ ਆ,
ਆਹ ਦੇਖ ਤਾਂ ਪਿੱਛੇ ਕਿਹੋ ਜਿਹਾ ਬੂਟਾ ਦੇਖੀ ਆ, ਕਿਹੋ ਜਿਹਾ ਬੂਟਾ ਦੇਖਿਆ ਆ
ਆ ਸਾਰੀ ਉਹ ਲਾਈਨ ਆ।
ਮੈਂ ਵੀ ਦੇਖਣਾ ਸਾਰੇ ਵਧੀਆ ਤੇਰੇ।
ਕੇ ਕੁਆਂਟਲ ਦਾ ਵਾ। ਦੇਖ ਤਾਂ ਲੈਣ ਦੇ ਲੈ ਕਿਹੋ ਜਿਹੀ ਪਈ ਆ।
ਨਾ ਸਾਰੇ ਠੀਕ ਆ, ਇੱਕ ਸਾਰੇ ਸਾਰੇ ਮਾੜਾ ਮੋਟੀ ਫਰਕ ਆ, ਜ਼ਿਆਦਾ ਫਰਕ ਨਹੀਂ,
ਬੂਟੇ ਦਾ ਵਧੀਆ ਮੈਂ ਤਾਂ ਜੀ
ਹੂੰ
ਬਰਾਬਰ ਆ।
ਇਹਨੂੰ ਅੱਠ ਲੱਖ ਦਾ ਦੇ ਹਟੇ, ਦਸ ਬੜੇ ਆ ਵਾ, ਦੇਖ ਲਾ
ਅੱਠ ਸਾਢੇ ਅੱਠ ਦਾ ਐ ਤਾਂ ਬੰਦਾ ਕਹਿ ਗਿਆ ਉੱਥੇ ਤਾਂ ਫਿਰ ਮੈਂ ਕਿਹਾ ਮੈਂ ਹਾਲੇ ਦ- ਵੇਚਣੇ ਮਹਿੰਗੇ ਆ, ਫਿਰ ਮਾੜਾ ਜਿਹਾ ਹੋਰ ਲੱਖ ਤਾਂ ਜਾਵੇ ਕੋਈ ਚਾਰ ਪੈਸੇ ਆਉਂਗੇ ਕੋ।
ਦਸ ਤਰ੍ਹਾਂ ਹੋ ਜਾਣਾ ਛੇ ਮਹੀਨੇ ਤੱਕ ਪੂਰਾ ਵਿਕ ਜਾਣੇ ਆ,
ਵਿਕ ਜਾਣੇ।
ਹਾਂ, ਕਿਤੇ ਕੰਮ ਆਉਂਗੇ ਕਿਤੇ ਐ ਆ।
ਹੂੰ ਉਹ ਤਾਂ ਹੈਗਾ ਹੀ ਆ।
ਆ ਨੂੰ ਤਾਂ ਜਾਣੇ ਚਾਹੀਦੇ ਆ।
ਚਲੇ ਜਾਣੇ ਯਾਰ। ਮੈਂ ਦੋ ਕੁ ਮਹੀਨੇ ਖੜ ਜਾ, ਬਰਸਾਤ ਕੱਢ ਲਾ ਬਸ ਫਿਰ। ਆਹ
ਖੜਦੇ ਆ, ਮੈਂ ਤਾਂ ਆਰਾਮ ਨਾਲ ਖੜ ਗਿਆ ਹੁਣ। ਗੰਨਾ ਹੀ ਜਨਵਰੀ ਬੀਜ ਦੂੰਗਾ ਕੱਤ ਕੀ ਨਹੀਂ ਜੇ।
ਇਹ ਬਰਸਾਤ ਦਾ ਬਹੁਤ ਫਰਕ ਆ।
ਹਾਂ
ਹੂੰ
ਆ ਤੇਰੀ ਬਰਸਾਤ ਪੈ ਗਈ, ਅਸਲ ਮੀਂਹ ਨਹੀਂ ਪਏ। ਜੇ ਪੈ ਜਾਂਦੇ ਨਾ ਇਹਨਾਂ ਨੇ ਹੁਣੀ ਦੋ ਦੋ ਤਿੰਨ ਤਿੰਨ ਇੰਚ ਵੱਜ ਜਾਣਾ ਤਾਂ ਮੋਟੇ।
ਹੈਗਾ ਤਾਂ ਫਰਕ। ਹਾਂ
ਹਾਂ, ਪਰ ਪਾਣੀ ਪਾਣੀ ਵੀ ਮੈਂ ਚਾਰ ਪੰਜ ਲਾਤੇ ਭਰ ਕੇ, ਹੁਣੀ ਨਹੀਂ ਲਾਇਆ।
ਮੀਂਹ ਨਾ ਪੈਣੇ ਦਾ ਬਹੁਤ ਫਰਕ ਆ ਨਾ। ਉਹ ਪਾਣੀ ਹੋਰ ਆ, ਜਿਹੜਾ ਉੱਪਰ ਤੇ ਮੀਂਹ ਪੈਣਾ ਕੱਲਾ ਕੱਲਾ ਪੱਤਾ ਧੋ ਹੋਣਾ, ਉਹ ਚੀਜ਼ ਦਾ ਫਰਕ ਹੋਰ ਆ।
ਉਹਦਾ ਫਰਕ ਆ ਬਾਈ,
ਹਾਂ, ਮੀਂਹ ਵੀ ਪੈ ਜਾਣਾ ਹੁਣ ਇੱਕ ਅੱਧੇ ਦਿਨ ਚ।
ਉਹਦਾ ਫਰਕ ਤਾਂ ਹੈਗਾ।
ਕੱਲਾ ਕੱਲਾ ਪੱਤਾ ਧੋ ਦੇਣਾ, ਤੇਰਾ ਗਰਦ ਪਈ ਵੀ ਸਾਰੀ ਉਹ ਦੇਖ ਲਾ ਉਹਨੇ।
ਬੂਟੇ ਦਾ ਇਹ ਵੀ ਬਹੁਤ ਚੱਲੇ ਆ, ਇਹ ਵੀ ਵਧੀਆ ਚੱਲੇ ਹੋਏ। ਪਰ ਇੱਕ ਗੱਲ ਹੈ, ਥੋੜੇ ਜਿਹੇ ਚਾਹੀਦੇ ਸਾਲੇ ਸਾਢੇ ਛੇ ਫੁੱਟ ਪਰ ਹੈ।
ਬੂਟੇ ਵੀ ਠੀਕ ਆ।
ਸਿੱਧੇ ਆ ਨਾ,
ਹਾਂ, ਉੱਧਰ ਨੂੰ ਲਾ ਲੈ ਜੇ ਪੰਦਰਾਂ ਫੁੱਟ ਦਾ, ਉੱਧਰ ਨੂੰ ਛੇ ਸਾਢੇ ਛੇ ਫੁੱਟ ਚਾਹੀਦਾ।
ਹਾਂ,
ਘੱਟੋ ਘੱਟ ਸਾਢੇ ਛੇ।
ਹਾਂ, ਘੱਟ ਦੇ ਘੱਟ। ਜਿਹੜੇ ਆਪਾਂ ਲਾ ਦਿੰਦੇ ਪੰਜ ਸਾਢੇ ਕੁ ਪੰਜ, ਇਹ ਨਹੀਂ ਠੀਕ ਹੈਗੇ।
ਨਹੀਂ ਨਹੀਂ ਨਹੀਂ,
ਹੁਣ ਇਹੀ ਕਰਿਆ ਹੋਇਆ ਚੱਲ ਇਹ ਇੱਕ ਹੋਰ ਆ, ਜਿੰਨੇ ਸਾਲੇ ਬਰੀਕ ਬੂਟੇ ਉਹ ਜ਼ਿਆਦਾ ਚੱਲੇ ਹੋਏ, ਲੈ ਦੇਖ ਲੈ ਕਹੇ।
ਇਹ ਬਾਹਰ ਬਾਹਰ ਆ ਗਿਆ ਨਾ,
ਹਾਂ, ਬਾਹਰ ਵੀ ਫਰਕ ਹੈ।
ਆਪਾਂ ਜਿਹੜੀ ਛੋਟੀ ਲਾਈਨ ਹੁੰਦੀ ਆ, ਆਪਾਂ ਕਹੇ ਕਦੇ ਬੂਟੇ ਛੋਟੇ ਆ, ਉਹਨੂੰ ਬਾਹਰਲੀ ਸਾਈਡ ਲਾ ਦੋ,
ਬਾਹਰ ਬਾਹਰ ਦਾ ਤੇ ਉਹ ਜ਼ਿਆਦਾ ਚੱਲਦੇ ਆ,
ਉਹ ਚੱਲਣੇ ਹੀ ਚੱਲਣੇ।
ਚੜ੍ਹਦੇ ਪਾਸੇ ਦਾ ਫਰਕ ਆ ਬਾਈ।
ਚੜ੍ਹਦੇ ਦਾ ਵੀ ਫਰਕ ਆ। ਹਾਂ, ਐਂ ਫਿਰ ਉਹ ਪਟਾ ਕੇ ਰੇਹ ਰੂ ਦੇਸੀ ਪਾ ਕੇ ਚੰਗੀ ਤਰ੍ਹਾਂ।
ਹੂੰ
ਇਹ ਕਿੰਨੇ ਸਾਈਜ਼ ਬਣਾਏ ਹੋਏ ਆ ਇਹ ਬੂਟੇ?
ਕਿਹੜੇ ਇੱਧਰ ਤਾਂ ਬਾਈ ਫੁੱਟ ਹੈ, ਇੱਧਰ ਨੂੰ ਉਹੀ ਅਹ, ਇੱਕ ਕਰਮ ਛੱਡ ਕੇ ਗਬਲੀ ਮਤਲਬ ਸਾਢੇ ਪੰਜ
ਇੱਕ ਹੋਰ ਵੀ ਯਾਰ, ਜੇ ਆਪਾਂ ਪੰਜ ਫੁੱਟ ਪਰ ਲਾਉਂਦੇ ਆ,
ਛੇ ਕੁ ਫਰਾ
ਸਾਢੇ ਪੰਜ ਪਰ ਹੈ।
ਜੇ ਆਪਾਂ ਸਾਢੇ ਪੰਜ ਪਰ ਵੀ ਲਾਉਂਦੇ ਆ, ਜਾਂ ਬੂਟਾ ਗਰੋਥ ਕਰ ਜਾਂਦਾ, ਇਹ ਸਮਝ ਲਓ ਸਾਢੇ ਚਾਰ ਹੀ ਰਹਿ ਜਾਂਦਾ।
ਹਾਂ
ਆ, ਫੁੱਟ ਦਾ ਘੱਟ ਜਾਂਦਾ
ਹਾਂ, ਚੱਕਰ ਉਹੀ ਹੈ।
ਫੁੱਟ ਦਾ ਘਟਣਾ ਹੀ ਆ, ਜੇ ਚੌਵੀ ਇੰਚ ਦਾ ਬੂਟਾ ਹੋ ਗਿਆ।
ਫੁੱਟ ਤਾਂ ਫਾਲਤੂ ਹੀ ਚਾਹੀਦੇ ਆ,
ਪੱਕਾ ਪੱਕਾ।
ਹਾਂ
ਮਤਲਬ ਸਾਢੇ ਛੇ ਫੁੱਟ ਪਰੇ ਚਾਹੀਦੇ ਇਹ ਬੂਟਾ ਲੱਗਣਾ
ਉਹ ਸੱਤ ਘੱਟੋ ਘੱਟ, ਘੱਟੋ ਘੱਟ ਹੋਵੇ।
ਹਾਂ, ਆਏ ਨੂੰ ਬੇਸ਼ੱਕ ਵੀਹ ਦੇ ਬਜਾਏ ਅਠਾਰਾਂ ਕਰ ਲਾ,
ਘੱਟ ਦੇ ਘੱਟ।
ਹੂੰ ਹੂੰ
ਪਰ ਆਏ ਨੂੰ ਸੱਤ ਫੁੱਟ ਰੱਖ, ਸਾਢੇ ਛੇ।
ਬੂਟੇ ਵੀ ਬੂਟੇ ਵੀ ਛੇਤੀ ਤਿਆਰ ਹੋ ਜਾਂਦੇ ਆ, ਨਹੀਂ ਤਾਂ ਤਿਆਰ ਹੀ ਨਹੀਂ ਹੁੰਦਾ।
ਹਾਂ,
ਇਹ ਤਾਂ ਹੁਣ ਇਹਨਾਂ ਦਾ ਫਰਕ ਆ ਵਿੱਚ ਤੇ ਕਿੰਨਾ ਫਰਕ ਆ ਬੂਟਿਆਂ ਦਾ, ਸੋਹਣੇ ਹੋਏ ਹੋਏ।
ਉਹ ਬਾਹਰ ਬਾਹਰ ਦਾ ਫੁੱਲ ਫਰਕ ਹੀ ਹੁੰਦਾ ਯਾਰ।
ਬਾਹਰ ਬਾਹਰ ਤਾਂ ਚਾਹੇ ਤੂੰ ਕੋਲ ਕੋਲੇ ਲਾ ਲਾ, ਉਹ ਵੀ ਤੇਰੇ ਲੋਟ ਆ ਜਾਣੇ।
ਉਹ ਬਾਹਰ ਪੰਜ ਲਾ ਲਓ ਹੁਣ ਬੇਸ਼ੱਕ,
ਹਾਂ, ਬਾਹਰ ਵਾਲੀ ਲਾਈਨ ਪੰਜ ਲਾ ਦੇ ਚਾਹੇ, ਪਰ ਵਿੱਚ ਵਾਲੀ ਲਾਈਨ ਦਾ ਫਰਕ ਰਹਿੰਦਾ, ਜਿੰਨੀ ਦੂਰ ਹੋਊਗੀ।
ਹੂੰ ਗਾਹਕ ਦਾ ਬਥੇਰੇ ਆਉਂਦੇ, ਨਖਰੇ ਜੇ ਕਰਦੇ। ਮੈਂ ਵੀ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਕਾਹਲੀ ਆ।
ਤੇਰਾ ਟਾਈਮ ਆ ਹਲੇ
ਹਲੇ ਤੇਰਾ ਟਾਈਮ ਆ,
ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਹਲੇ ਬਰਸਾਤ ਆਉਣ ਦੇ ਵਿੱਚ ਕਰ ਦੂੰਗਾ ਗੱਡਾ ਗੱਟੀ ਹੈ ਨੀ।
ਹੋ ਜਾਣਾ।
ਇਹ ਤਾਂ ਜਾਂ ਮਰਜ਼ੀ ਕਰ ਲੈ।
ਉਰੇ ਕਿਹੜੇ ਇਹਨਾਂ ਦੇ ਰਸਤੇ ਦਾ ਪੰਗਾ,
ਹਾਂ, ਇਹ ਤਾਂ ਆਪਣੇ ਹੱਥ ਹੈ, ਨਹੀਂ ਕਰਨਾ ਕੁਆਂਟਲਾਂ ਦੇ ਹਿਸਾਬ ਨਾਲ ਆਪ ਕਰਦੇ।
ਤੇਰੇ ਕਿਹੜੇ ਰਸਤੇ ਦਾ ਪੰਗਾ ਉਰੇ?
ਹੂੰ, ਸਿੱਧੀ ਰੋਡ ਦੇ ਨਾਲ ਆ।
ਰਸਤਾ ਮੇਰਾ ਸਿੱਧਾ ਰੋਡ ਦੇ ਨਾਲ ਤਾਂ ਹੈਗੀ ਆ
ਕਿੰਨਾ ਬੂਟਾ ਤਾਂ ਇਹ?
ਤਿੰਨ ਸੌ ਦੇ ਏੜ ਦਾ।
ਤਿੰਨ ਸੌ ਬੂਟਾ, ਠੀਕ ਆ। ਨੌ ਲੱਖ ਦਾ ਤਾਂ ਚਾਹੀਦਾ ਹੀ ਆ ਮਾਲ ਤਿੰਨ ਹਜ਼ਾਰ ਨੂੰ।
ਯਾਰ ਆਹ ਬੂਟਾ ਦੇਖ ਲੈ ਮੇਰੇ ਤੇ ਕਿਹੇ
ਆਰਾਮ ਨਾਲ
ਹੋ
ਕਿਹੇ ਜਿਹੇ ਖੜੇ ਆ, ਲੈਣ ਦੇਖ ਲੈ ਕਿਹੇ ਜਿਹੀ ਖੜੀ ਆ। ਇਹ ਵੀ ਬੂਟੇ ਵਧੀਆ।
ਨਹੀਂ ਨਹੀਂ, ਬੂਟੇ ਵਿੱਚ ਵੀ ਠੀਕ ਆ।
ਤੇਰੇ ਬੂਟੇ ਅੱਠ ਅੱਠ ਕੁਇੰਟਲ ਦੇ ਵਿੱਚ ਯਾਰ,
ਲੰਬਾਈ ਦੇਖ ਉੱਪਰ ਨੂੰ ਕਿੰਨੀ ਆ ਬੂਟੇ ਦੀ, ਪਹਿਲਾਂ ਉੱਪਰ ਨੂੰ ਦੇਖ ਕਿੰਨੀ ਲੰਬਾਈ ਆ।
ਲੰਬਾਈ ਆ ਬੂਟੇ ਵੀ ਦੇਖ ਬਾਹਰ ਵਾਲੇ,
ਹਾਂ ਹਾਂ, ਉਹੀ ਗੱਲ ਆ, ਲੰਬਾਈ ਦੇਖ ਕਿੰਨੀ ਆ।
ਅੱਠ ਅੱਠ ਕੁਇੰਟਲ ਦੇ ਹੋਣੇ ਵਿੱਚ ਵਿੱਚ ਬੂਟੇ ਦੇ
ਬਹੁਤ ਨਿੱਗਰ ਲਾਈਨ ਆ ਬਾਹਰ ਵਾਲੀ।
ਤੇ
ਨਾ, ਸਾਫ ਆ ਬੂਟੇ ਦੇ
ਹੂੰ, ਆ ਦੇਖ ਜਿਹਾ ਸਿੱਧਾ ਖੜਾ ਬਿਲਕੁਲ।
ਤੇ ਹਿਸਾਬ ਮਿਹਨਤ ਵੀ ਕਰੀ ਦੀ, ਐਂ ਤਾਂ ਨਹੀਂ ਵੀ ਉਹ ਸਮਾਨ ਸਮੂਨ ਵੀ ਮੈਂ ਤਾਂ ਬਹੁਤ ਪਾਉਂਦਾ ਏ।
ਸਮਾਨ ਵੀ ਬਹੁਤ ਪਾਉਂਦਾ ਇਹ।
ਉਹ ਹੈ।
ਹਾਂ,
ਆ ਬੂਟੇ ਦੇਖ ਲੈ, ਇੱਕੋ ਦਿਨ ਲਾਏ ਵੀ ਅਸੀਂ, ਮੇਰੇ ਨਾਲ ਕਿਤੇ ਉੱਪਰ ਪਜਾਤੇ।
ਕਿਹੜੇ ਕਿਹੜੇ ਖੜੇ ਜਿਹੜੇ ਸਾਹਮਣੇ ਖੜੇ ਆ?
ਆਹ ਆਹ ਹੁਣ ਲਾਏ ਜਿਹੜੇ
ਨਾ ਗੰਨੇ ਵਾਲੇ ਚਾਲ ਖੜੇ ਆ ਜਿਹੜੇ।
ਅੱਛਾ ਅੱਛਾ, ਗੰਨੇ ਵਾਲੇ ਆ।
ਗੰਨੇ ਵਾਲੇ, ਪਤਾ ਨਹੀਂ ਕਿੰਨੀ ਵਾਰੀ ਤਾਂ ਡਾਇਆ ਪਾ ਲਿਆ ਹੋਣਾ ਇਹਨੇ।
ਮੈਂ ਤਾਂ ਖੁੱਲਾ ਜਿਹਾ ਹੀ ਛੱਡਦਾ ਹੁੰਦਾ ਚੰਗੀ ਤਰ੍ਹਾਂ।
ਇਹਨੂੰ ਦਿਖਦਾ ਫਰਕ ਤਾਂ ਹੀ ਪਾਉਂਦਾ ਏ।
ਹਾਂ,
ਜਾਣੀ ਰੇਤਲੀ ਜਿਹੀ ਜ਼ਮੀਨ ਬਹੁਤੇ ਚੱਲਦੇ ਆ।
ਹਾਂ,
ਇੰਨਾ ਕੁ ਫਰਕ ਹੈ, ਜਿੱਥੇ ਰੇਤਲਾ ਜਿਹਾ ਹੋਵੇ ਨਾ, ਮਾੜੀ ਜਿਹੀ ਰੇਤਲੀ ਜਿਹੀ, ਉੱਥੇ ਬੂਟਾ ਬਹੁਤ ਚੱਲਦਾ। ਸਿਉਂਕ ਸਾਕ ਦਾ ਹੀ ਹੈ ਜ਼ਿਆਦਾ।
ਸਿਉਂਕ ਆਪਣੇ ਇੰਨੀ ਹੈ ਨਹੀਂ।
ਆਪਣੇ ਨਹੀਂ ਇੰਨੀ।
ਹੈ ਤਾਂ ਹੈ ਨਹੀਂ, ਪਰ ਫੇਰ ਵੀ ਉਹ ਕਰ ਦਵੇ, ਪਾਈ ਜਾਵੇ ਦਵਾਈ ਕਿਲੋ ਅੱਠ ਸੌ ਪੰਜ ਕਿਲੋ ਉਹ ਉਹ ਪੰਜ।
ਨਹੀਂ ਪਾਈ ਤਾਂ ਜਾਵੇ, ਪਰ ਆਪਣੇ ਸਿਉਂਕ ਇੰਨੀ ਹੈ ਨਹੀਂ ਇੱਧਰ। ਜਿੱਥੇ ਜੀਰੀ ਲੱਗਦੀ ਰਹਿੰਦੀ ਹੈ ਨਾ, ਉੱਥੇ ਫਰਕ ਰਹਿੰਦਾ। ਹੁਣ ਜਿੱਥੇ
ਤੇਰੇ ਚਾਰੇ ਪਾਸੇ ਤਾਂ ਜੀਰੀ ਲੱਗੀ ਹੋਈ ਆ।
ਹਾਂ
ਜਿੱਥੇ ਜੀਰੀ ਨਹੀਂ ਹੈਗੀ, ਕਦੇ ਲੱਗੀ, ਬਹੁਤ ਟਾਈਮ ਹੋ ਗਿਆ, ਉੱਥੇ ਸਿਉਂਕ ਆ ਜਾਂਦੀ ਆ।
ਹੂੰ।
ਜੇ ਕਹਿੰਦੇ ਤੇ ਡੌਲਾ ਆਏ ਹਜੇ ਡੌਲੇ ਪਰ ਹੋ ਸਕਦੀ ਆ।
ਨਦੀ ਕੋਲ ਆ ਜਾਂਦੀ ਆ।
ਉਹ ਕਈ ਵਾਰੀ ਨਾ, ਜੇ ਹੁਣ ਤੂੰ ਦੇਖ ਲਈ ਜੀਰੀ, ਤੂੰ ਪਾਣੀ ਨਾ ਲਾ, ਚਾਰ ਕੁ ਦਿਨ ਸੁਕਾ ਦੇ, ਤੇਰੇ ਬੂਝੇ ਥੱਲੇ ਤੇ ਸੁੱਕਣ ਲੱਗ ਜਾਣੇ। ਉਹ ਕਾਹਦੇ? ਉਹ ਸਾਲੀ ਸਿਉਂਕੇ ਪੈਂਦੀ ਉਹਨੂੰ ਅਸਲ ਵਿੱਚ।
ਪਾਣੀ 'ਚ ਨਹੀਂ ਸਿਉਂਕ ਹੁੰਦੀ।
ਨਹੀਂ ਨਹੀਂ, ਸਿਉਂਕ ਨਹੀਂ ਹੁੰਦੀ।
ਨਾ, ਪਾਣੀ ਦੇ ਬਿਨਾਂ ਕਹਿਣਾ ਮੈਂ ਤੁਹਾਨੂੰ, ਸੁੱਕੇ ਵਿੱਚ।
ਹੂੰ, ਹੋਰ ਕੀੜੇ ਮਕੌੜੇ ਆ ਜਾਂਦੇ ਆ
ਆਹ ਹੋਰ ਵੀ ਆ ਜਾਂਦੇ ਆ।
ਹੂੰ ਉਹ ਜਗਦੀਪ ਦੇ ਸਾਰੀ ਰਸੋਈ ਖਾਏ ਗਏ, ਸਿਉਂਕੇ ਖਾ ਗਈ, ਦੇਖ ਲੈ।
ਘਰਾਂ।
ਹਾਂ,
ਹਾਂ,
ਤੇ
ਸਾਰੀ ਉਹ ਲੱਕੜੀ ਖਾ ਗਈ ਜਿੰਨੀ ਹੈਗੀ ਦੀ, ਦੇਖ ਲੈ।
ਉਹ ਬੇਗੌਰੀ ਨਾਲ ਤਾਂ ਫਿਰ ਇੱਕਣ ਹੀ ਆ।
ਬੇਗੌਰੀ ਨਹੀਂ, ਪਿੱਛੇ ਪਤਾ ਨਹੀਂ ਲੱਗਦਾ ਕੰਧ ਕੀ ਨਹੀਂ। ਹੁਣ ਜਾਂ ਤਾਂ ਫਿੱਟ ਕਰਤੀ ਚੀਜ਼, ਹੁਣ ਆਪਾਂ ਕਿਹੜੇ ਕੱਢ ਕੇ ਦੇਖਣੀ ਆ ਉਹ ਬਾਹਰ ਪਿਛਲੀ ਸਾਈਡ।
ਹਾਂ ਹਾਂ, ਲੈ ਤਾਂ ਫਿਰ ਹੁਣ ਤੈਨੂੰ ਪਤਾ ਹੀ ਹੈ, ਇਹ ਤਾਂ ਹੁਣ ਦਰਵਾਜ਼ੇ ਤੱਕ ਤਾਂ ਦੁਬਾਰੇ ਲੱਗਦੇ ਹੀ ਆ ਸਾਲੇ ਮਾੜੇ ਮੋਟੇ।
ਹੂੰ,
ਟਾਕੇ ਦਰਵਾਜ਼ੇ ਤਾਂ ਆਪਾਂ ਦੇਖਦੇ ਰਹਿੰਦੇ ਆ,
ਇਹ ਜਿਹੜਾ ਬਾਹਰ ਨਹੀਂ ਹੈ, ਬਾਹਰ ਹੈ, ਉਹ ਲੱਕੜੀਆਂ ਚਗਾਠਾਂ ਦੇ ਬੂਟਾ ਇਹਨਾਂ ਨੂੰ ਪੈ ਜਾਂਦੀ ਆ।
ਲੱਕੜੀ ਕੱਚੀ ਲੱਗ ਗਈ। ਹੂੰ, ਜਾਂ ਕੱਚੀ ਲੱਕੜੀ ਪੈ ਜਾਂਦੀ ਆ।
ਹੂੰ।
ਕਿੱਥੇ ਛੱਡਦੀ ਸੀ ਉਹ ਜਿਹੜੇ ਪੈ ਗਈ।
ਹੂੰ,
ਜਾਣੀ
ਜਿੰਨੀ ਮਰਜ਼ੀ ਦਵਾਈ ਲਾਈ ਜਾ, ਜੇ ਆ ਗਈ ਇਹ।
ਵਿੱਚ ਵੜਦੀ ਆ ਨਾ ਇਹ
ਆਉਂਦੀ ਇਹ ਜਦ ਅਸਲ 'ਚ ਭਰਤ ਪਾਉਂਦੇ ਜਿਹੜਾ ਆਪਾਂ ਉਹ ਹੁਣ ਜਗਣਾ ਉਹਨੇ ਜਦ ਭਰਤ ਪਾਇਆ ਮਕਾਨ ਨੂੰ, ਨਦੀ ਦਾ ਪਾਇਆ ਤਾਂ
ਮਿੱਟੀ ਵਾਲਾ। ਹੂੰ,
ਹੂੰ
ਫਿਰ ਨਦੀ 'ਚ ਸਿਉਂਕ ਆਉਣੀ ਆਉਣੀ ਮਾੜੀ ਮੋਟੀ।
ਆਉਣੀ ਆਉਣੀ ਆ। ਉਹ ਅਮਰੀਆ ਦੇ ਗੰਨਾ ਦੇ ਤਾਂ ਕਿੰਨਾ ਆਇਆ ਹੋਇਆ, ਗੰਨਾ ਕਿੰਨਾ ਜੰਮਿਆ ਹੋਇਆ, ਮਿੱਟੀ ਸਿੱਟੀ ਦੀ ਜ਼ਿਆਦਾ
ਹੈ।
ਹਾਂ, ਉੱਥੇ ਤੇ ਭਰਤ।
ਥੈਲੇ ਨਾਲ।
ਆਓ ਆਓ, ਉਹ ਪਹਿਲੇ ਸਾਲ ਅੱਖਾਂ ਆ ਗਈ ਦੇ ਵਿੱਚ।
ਆਹ ਭਰ ਵਾਸਤੇ ਆਹੋ, ਕਿੰਨਾ ਗੰਨਾ ਜੰਮਿਆ ਹੋਇਆ।
ਹਾਂ, ਉੱਥੇ ਫਿਰ ਗੰਨੇ ਵਾਲੇ ਖੇਤ ਤੇ ਨਾ ਜਿੱਥੇ ਮਿੱਟੀ ਟੁੱਟੀ ਵੀ ਤੀ,
ਹੂੰ।
ਉਹ ਤਾਂ ਹੈ ਹੀ ਆ।
ਜਾਣੀ ਹੈ।
ਸਾਲ ਹੋ ਗਿਆ ਹੜਾ ਇਹਨੂੰ ਹੈ।
ਸਾਲ ਤੇ ਉੱਪਰ ਹੋ ਗਿਆ ਜੀ, ਪੰਜ ਸੱਤ ਦਿਨ ਹੋ ਗਏ।
ਆਹੋ,
ਹਾਂ, ਇਹ ਮੀਂਹ ਪਊਗਾ, ਇਹ ਮਾੜਾ ਮੋਟਾ ਹੀ ਪੈਣਾ ਵਾ ਉਹਨੂੰ ਲੱਗਦਾ।
ਬਸ ਆਵਾਂ ਸਾਲ ਦੇ।
ਉਹ ਮਾੜਾ ਮਾੜਾ ਚਰੀ ਬਾਜਰੇ ਜਿੰਨਾ ਹੀ ਪੈ ਜਵੇ।
ਤੇਰੀ ਬਾਜਰੇ ਜੋਗੇ ਹੀ ਕਰਨਾ ਹੀ
ਪਰ ਇੱਕ ਪੰਗਾ ਹੋਰ ਵੀ ਆ, ਇਹਨੇ ਲੇਵਲ ਦੇਖੀ ਕਿੰਨਾ ਤੋੜਨਾ ਪਾਣੀ ਦਾ ਜਿਹੜਾ ਮੀਂਹ ਨਹੀਂ ਪਿਆ।
ਹਾਂ।
ਇਹ ਤਾਂ ਹੈਗਾ।
ਕਿੱਥੇ ਹੁਣ ਆਪਾਂ ਪਾਣੀ ਬੰਦ ਕਰ ਦਿੰਦੇ ਅੱਗੇ, ਕਿੱਥੇ ਹੁਣ ਪਾਣੀ ਨਿਕਲੇ ਰਿਹਾ ਲਗਾਤਾਰ ਧਰਤੀ ਚੋਂ।
ਹੂੰ।
ਇਹ ਚੀਜ਼ ਦਾ ਫਰਕ ਹੈਗਾ ਹੀ ਆ।
ਇੱਕ ਵਾਰ ਆਟੋਮੈਟਿਕ ਚੱਕੇ ਨੀ ਲੋਕਾਂ ਨੇ, ਚੱਕੇ ਨੇ, ਆਟੋਮੈਟਿਕ ਲੱਗੇ ਹੀ ਆ ਜਦੋਂ।
ਹਾਂਜੀ, ਲੱਗ ਕਿੱਥੇ ਲਾਈਟ ਹੀ ਨਹੀਂ ਉਹੀ ਹੁੰਦਾ।
ਹੂੰ,
ਜੇ ਲਾਈਟ ਚੌਵੀ ਘੰਟੇ ਵਿੱਚ ਚੌਵੀ ਘੰਟੇ ਮੋਟਰ ਚੱਲੀ ਜਾਵੇ, ਆਹ ਹਾਲ ਹੋਏ ਪਿਆ ਹੁਣ।
ਸੋਹਣਾ ਹਾਲ ਹੋ ਗਿਆ।
ਪਾਣੀ ਉਹ ਨਹੀਂ ਪੂਰਾ ਹੋ ਰਿਹਾ ਕਿਉਂਕਿ ਚਰੀ ਬਾਜਰੇ ਵੀ ਮੰਗਣ ਲੱਗ ਗਏ।
ਆਪਣੇ ਇੱਧਰ ਫੇਰ ਪਾਣੀ ਉੱਚੇ ਆ, ਇੱਧਰ ਘਾਟ ਕਿੰਨੀ ਕਿੰਨੇ ਚਾਰ ਚਾਰ ਸੌ ਫੁੱਟ ਪਰ ਪਾਣੀ ਆ।
ਉਹ ਵੀ ਆ ਉਧਰ ਕਈ ਲੋਕਾਂ ਨੇ ਕਿਹਾ ਸੋਚ ਕੇ ਲਾਉਂਦੇ ਆ ਜੀਰੀ ਵੀ ਅੱਜ ਪੰਦਰਾਂ ਵੀਹ ਜੂਨ ਨੂੰ ਮੰਨ ਲਾ, ਉਹ ਬੰਦ ਕਰ ਦਿੰਦੇ ਆ ਪਾਣੀ ਲਾਉਣਾ ਵੀ
ਫਿਰ ਕਿਹੜੇ ਹਟਦੇ ਧਾਨ ਲਾਉਣ ਤੇ
ਹਾਂ
ਚੱਲ ਹੁਣ ਸਾਡਾ ਗੰਨਿਆਂ ਦਾ ਸਰ ਗਿਆ, ਜੀਰੀ ਛੱਡ ਲਓ, ਕਿਉਂਕਿ ਪਹਿਲੀ ਤੱਕ ਅਗਲਾ ਸੋਚਦਾ ਮੀਂਹ ਪੈ ਜਾਣਾ।
ਹਾਂ ਹਾਂ
ਆਹੋ ਆਹੋ,
ਹਾਂ।
ਹੁਣ ਜਾਂ ਮੀਂਹ ਹੀ ਨਹੀਂ ਪਿਆ, ਉਹਨਾਂ ਦੇ ਗੰਨਿਆਂ ਦਾ ਵੀ ਹਾਲ ਗਿਆ, ਹੁਣ ਜੀਰੀ ਦਾ ਵੀ।
ਜੀਰੀ ਦਾ
ਦੋਨੇ ਪਾਸੇ ਫਸ ਗਿਆ
ਉਹ
ਵੀ ਹਾਂ।
ਫਿਰ।
ਦੋਨਾਂ ਪਾਸੇ ਫਸ ਜਾਂਦਾ ਬੰਦਾ,
ਲੈ ਇਹਦਾ ਲਾਉਣੇ ਨੂੰ ਵੀ ਰਹਿਣੀ ਇੱਧਰ ਨੂੰ ਮੈਂ ਗਿਆ ਦਾ।
ਹੂੰ, ਉਹੀ ਤਾਂ ਕਹਿੰਦੇ ਯਾਰ ਵੀ ਗੰਨੇ ਦਾ ਨਵੇੜ ਕੇ ਜੀਰੀ ਨੂੰ ਪੈ ਗਏ ਸੀ ਉਹ।
ਉਹ ਬੰਦਾ ਫਸ ਜਾਂਦਾ। ਹਾਂ, ਉਹਨੂੰ ਐ ਹੁੰਦਾ ਵੀ ਵੀਹ ਕੁ ਜੂਨ ਤੱਕ ਗੰਨੇ ਨੂੰ ਪਾਣੀ ਲਾ ਦੋ, ਵੀ ਉਹਦੇ ਬਾਅਦ ਚੱਲ ਪਹਿਲੀ ਤੱਕ ਮੀਂਹ ਪਾਊਗਾ ਹੀ।
ਹੂੰ,
ਪਰ ਮੀਂਹ ਨਾ ਪੈਣੇ ਕਰਕੇ ਗੰਨੇ ਨੇ ਵੀ ਪਾਣੀ ਮੰਗਣੇ ਆ।
ਪਾਣੀ ਤਾਂ ਮੰਗਦੇ ਹੀ ਆ।
ਇਹ ਤਾਂ ਹੈਗਾ।
ਉਹਦਾ।
ਹਾਲ ਆ ਉਧਰ ਦਾ ਜ਼ਿਆਦਾ ਹੀ ਬੁਰਾ ਹਾਲ ਆ।
ਸਾਰੇ ਪਾਸੇ ਹੀ ਹਾਲ ਆ ਬੁਰਾ, ਚਾਹੇ ਆਪਣੇ ਕਿ ਨਹੀਂ ਜ਼ਿਆਦਾ ਏ ਉਹਨਾਂ ਫਿਰ ਲਾਈਟ ਦਾ ਹੋ ਜਾਂਦਾ।
ਨਹੀਂ ਤਾਂ ਪਾਉਣਾ ਚਾਹੀਦਾ ਹਫ਼ਤੇ ਕੁ ਬਾਅਦ ਪਾ ਦੇ ਕਰੇ, ਜਿਕਣਾ ਉਦਾਂ ਪਾ ਕੇ ਮਾੜਾ ਟਾਈਮ
ਇਹ ਤਾਂ ਹੁਣ ਤੂੰ ਸੁਣਾ ਸਕਦਾ, ਤੇਰੀ ਸ਼ਾਇਦ ਜ਼ਿਆਦਾ ਸੁਣ ਲਵੇ।
ਰੱਬ ਖਾਲੀ ਕਿਤੇ ਦਾ
ਚੱਲ ਕਿਰਪਾ।
ਹਾਂ
ਮਹਾਰਾਜ ਕਰ ਦੇਵੇ ਕਿਰਪਾ।
ਤਾਂ ਹੀ
ਹੂੰ, ਹੋ ਜਾਣੀ ਆ, ਲੱਗਦਾ ਅੱਜ ਦੱਖਣ ਚੱਲਦਾ।
ਅੱਜ ਸ਼ਾਇਦ ਆਏ ਜਾਵੇ ਰਾਤ ਨੂੰ।
ਚੰਡੀਗੜ੍ਹ ਕਿ ਨਹੀਂ ਪੂਰਾ ਪੈ ਲਿਆ, ਖੈੜ ਮੋਹਾਲੀ ਸਾਰੇ ਕਿਧਰੇ ਪੈ ਲਿਆ ਦੇ ਲਾ।
ਸਵੇਰ ਤੱਕ ਆਊਗਾ ਜੇ ਆਇਆ,
ਭਾਈ ਫਰਕ ਪੈ ਗਿਆ ਮੌਸਮ ਦਾ।
ਹੂੰ
ਪੰਜ ਛੇ ਵਜੇ ਸਵੇਰ ਨੂੰ ਆਊਗਾ ਜੇ ਆਇਆ।
ਚੱਲੇ ਵੀ ਆ ਜਾਣਾ ਪੰਜ ਵੀ ਅੱਜ ਤੇਰੇ।
ਆ ਜਾ ਸੌਂਗੇ ਪੰਜ ਵੀ ਵੱਜ ਜਾਣੇ ਸਵੇਰੇ
ਪੰਜ ਛੇ ਵਜੇ ਤੱਕ ਆਊ।
ਤੇ ਤੈਨੂੰ ਕੱਲ ਨੂੰ ਮਿਲੂਗਾ ਟਾਈਮ ਫਿਰ।
ਹਾਂ,
ਜੇ ਨਾ ਪਿਆ।
ਹੂੰ, ਆਪ ਹੀਲਾ ਕਰੂੰਗਾ ਕੋਈ ਇਹ।
ਨਾ ਪਊਗਾ ਸਹੀ ਜੇ ਕਹਿਣਾ ਤਾਂ ਹੈਗਾ ਤੇ
ਇਹਨੇ ਕਿਹਾ ਹੈ।
ਹਾਂ,
ਚੜ ਚੜ ਕੇ ਆਉਂਦਾ ਰਿਹਾ ਅੱਜ ਵੀ।
ਇਹ ਤਾਂ ਹੈਗਾ।
ਹੂੰ ਤੇ ਕਰਾ ਦੀ ਦਾ ਸੌਦਾ ਹੁਣ ਬਰਸਾਤ ਤੇ ਬਾਅਦ ਵਿਕਾ ਦੇਣੇ ਇਹਦੇ।
ਫੇਰ ਸੀ ਨਹੀਂ ਕਰਾਉਣਾ, ਇਹਦੇ ਹੱਥ ਵਿੱਚ ਆ।
ਮੈਂ ਕਹਿੰਦਾ ਐਮਐਲਏ ਸਾਹਿਬ ਨੂੰ ਕਹਿ ਦਿੰਦੇ ਆ।
ਨਾ ਉਹਨੇ ਕਹਿੰਦਾ ਲਿਆ ਮੈਂ ਹੀ ਦੇ ਦੇਣਾ ਬਾਅਦ ਨੂੰ।
ਠੇਕੇਦਾਰ ਨੇ ਮੁੜ ਕੇ ਨਹੀਂ ਆਉਣਾ ਹੈਗਾ।
ਉਹ ਵੀਰ ਨੇ ਤੇਰਾ ਸੌਦਾ ਨਾ ਸਿਰੇ ਕਰਾ ਦੇਣਾ, ਉਹਨੂੰ ਅਧਿਕਾਰ ਦੇਣੇ ਪੈਣੇ ਹੈ।
ਹੂੰ, ਠੇਕੇਦਾਰ ਨੇ ਮੁੜ ਕੇ ਆਉਣਾ ਫਿਰ।
ਹਾਂ, ਪੈਸੇ ਤਾਂ ਬਥੇਰੇ ਆ, ਜਿੰਦੜੇ ਨਹੀਂ ਖਹਿੜਾ ਛੱਡਦਾ ਪਰ
ਠੇਕੇਦਾਰ ਨੇ ਮੁੜ ਕੇ ਆਉਣਾ, ਇੱਕੇ ਵਾਰ ਆਉਣਾ ਉਹਨੇ।
ਇਹ ਠੇਕੇਦਾਰ ਬਥੇਰੇ ਆ ਹੁਣ ਘੁੰਮਦੇ,
ਤੇ ਫਿਰ ਨੂੰ ਐਂ ਬਣ ਜੂ ਦੋ ਚਾਰ ਹਜ਼ਾਰ ਰੁਪਈਆ
ਉਹ
ਜਮਨਾ ਨਗਰ ਵਾਲੇ ਬਥੇਰੇ ਗੇੜੇ ਮਾਰਦੇ ਆ।
ਪੰਜ ਛੇ ਹਜ਼ਾਰ, ਅੱਠ ਹਜ਼ਾਰ ਮੰਗਦੇ।
ਜ
ਇੱਕ ਪਰਸੈਂਟ ਹੈ ਨਾ।
ਹਾਂ,
ਜਮਨਾ ਨਗਰ ਵਾਲੇ
ਹੂੰ,
ਜਮਨਾ ਨਗਰ ਵਾਲੇ ਤੇ ਫੱਟ ਲੈ ਲੈਣੇ ਉਹਨਾਂ ਨੇ ਤਾਂ ਗੇੜਾ ਲਿਆ। ਮੜੀ ਬਰਸਾਤ ਦੀ ਪੈਣ ਦੇ ਮੜੀ ਜੀ ਦੇਖ।
ਉਹ ਤੇਰੇ ਨੂੰ ਤਾਂ ਟਕਾਇਆ ਵਾ ਉਹਨਾਂ ਨੇ ਵੀ ਚੱਲ ਰਸਤੇ ਪਰੇ ਆ।
ਮੇਰੇ ਨਾਲ ਤਾਂ ਕਹਿ ਕੇ ਗਏ ਆ ਉਹ ਵੀ ਨਹੀਂ ਨਾ ਅਸੀਂ ਲੈ ਲੂਗੇ।
ਹਾਂ, ਜਾਂ ਮਰਜ਼ੀ ਵੱਧ ਪੈਸੇ ਦੇ ਕੇ ਕੱਢ ਲਾ। ਉਹੀ ਹੋ ਗਿਆ ਉਹਨਾਂ ਨੂੰ, ਜਦ ਉਹਨਾਂ ਨੂੰ ਕੋਈ ਮਾਲ ਦੇਖਿਆ ਵੀ ਨਹੀਂ ਕਿਸੇ ਪਾਸੇ ਤੇ ਮਿਲਦਾ, ਉਹਨਾਂ ਨੇ ਤੈਨੂੰ ਵੀਹ ਪੰਜਾਹ ਹਜ਼ਾਰ ਵੱਧ ਦੇ ਕੇ ਜਦੇ
ਹਾਂ,
ਰਸਤਾ ਲੈ ਲੈਣਾ ਉਹ
ਪੱਟ ਲੈਣਾ।
ਪੰਜਾਹ ਹਜ਼ਾਰ ਦੇ ਕੇ ਬੰਦਾ ਉਹਨਾਂ ਨੂੰ ਫਰਕ ਨਹੀਂ ਕੋਈ।
ਹਾਂ, ਤੇਰੇ ਕੋਲ ਆ ਬੂਟੇ ਲੈਣ ਉਹਦੇ ਉੱਪਰ ਆ ਸੜਕ
ਉਹ ਟਕਾਇਆ ਵਾ ਤਾਂ ਹੀ
ਤਾਂ ਹੀ ਕਹਿ
ਦੇ।
ਉਹਨੇ ਨਿਗਾਹ 'ਚ ਹੈਗਾ ਹੀ ਆ
ਗਏ ਵੀ ਇੰਨੇ ਨੂੰ ਵੀ ਇੰਨੇ ਨੂੰ ਲੈ ਲੈਣੇ ਮਾਲ ਵੀ।
ਹੂੰ
ਚੱਲ ਠੀਕ ਆ, ਊਂ ਲੰਬਾਈ ਬਹੁਤ ਪੰਮੇ ਉੱਪਰ ਨੂੰ ਲੰਬਾਈ ਦੇਖ ਬੂਟੇ ਦੀ ਕਿੰਨੀ।
ਨਹੀਂ ਮਾਲ ਤਾਂ ਠੀਕ ਆ,
ਯਾਰ, ਫਿਰ ਨੁਕਸ ਕੱਢਿਆ ਚ ਕੋਈ।
ਨੁਕਸ ਨਹੀਂ ਕੋਈ ਵੀ ਹੈਗਾ ਤੇਰੇ ਮਾਲ 'ਚ,
ਨੁਕਸ ਨਹੀਂ ਹੈਗਾ, ਮੰਨ ਕੇ ਜਿਹੜਾ ਦੇਖਦਾ ਮੰਨਦਾ ਵੀ ਹਾਂ ਬੂਟੇ ਹੈਗੇ ਆ।
ਹੂੰ,
ਨਾਲੇ ਇੱਕ ਹੋਰ ਅਠਤਾਲੀ ਆ ਇਹ, ਜੇ ਦੂਆ ਹੋਵੇ ਥੋੜਾ ਜਿਹਾ ਫਰਕ ਪੈਂਦਾ।
ਨੁਕਸ ਨਹੀਂ ਕੋਈ ਵੀ ਹੈਗਾ।
ਹੁਣ ਅਠਤਾਲੀ ਦਾ ਤੈਨੂੰ ਪਤਾ ਨਿੱਗਰ ਮਾਲ ਹੈ ਇਹ,
ਵਜਨਾ।
ਹੂੰ
ਵਜਨ ਬਹੁਤ ਹੈ ਇਹਦੇ ਵਿੱਚ ਤਾਂ।
ਨੁਕਸ ਕੋਈ ਨਹੀਂ ਹੈਗਾ
ਹੂੰ
ਹੂੰ,
ਤੇਰੀ ਚੀਜ਼ 'ਚ ਅਸੀਂ ਨੁਕਸ ਕੱਢ ਕੇ ਫਸਣਾ।
ਫੇਰ ਜਿਹੜਾ ਉਸ ਕੱਢੂਗਾ ਗਿਆ ਤੂੰ।
ਹਾਂ
ਨੁਕਸੇ ਨਹੀਂ ਯਾਰ ਹੈਗਾ।
ਹੂੰ,
ਬੂਟੇ
ਜੇ ਮਾੜੇ ਮੋਟੇ ਨੁਕਸਾ ਗਾਹਾਂ ਨੂੰ ਹੌਲੀ ਹੌਲੀ ਚੱਕ ਹੋ ਜਾਂਦੇ ਆ।
ਚੱਕ ਹੋ ਜਾਣੇ ਆ।
ਹਾਂ, ਵੀ ਕਿੱਕਣਾ ਲਾਉਣਾ, ਕਿਆ ਕਰਨਾ।
ਬਸ ਆਏ ਵੀ ਗਾਂ ਤੇ ਦੂਰ ਲਾਏ ਕਰਨਾ।
ਹੂੰ, ਦੂਰ ਬਸ
ਆ ਪਤਾ ਲੱਗੇਗਾ ਚੀਜ਼ ਦਾ ਹੁਣ।
ਹੂੰ
ਦਸ ਤਾਂ ਉਹਨਾਂ ਨੂੰ ਵੀ ਸਾਢੇ ਛੇ ਫੁੱਟ ਪਰ ਲਾ ਦੇ।
ਹੂੰ,
ਸਾਡੇ
ਦੂਏ ਪਾਸੇ ਜਿਹੜਾ ਪੰਦਰਾਂ ਅਠਾਰਾਂ ਕਰ ਲਾ ਬਾਈ ਦੀ ਬਜਾਏ,
ਹਾਂ ਫੁੱਟ ਖੰਡ ਘਟਾ ਲਾ, ਕੋਈ ਨਹੀਂ
ਆ ਬੂਟੇ ਨਹੀਂ ਲੱਗੂਗੇ, ਇੱਕ ਨਹੀਂ
ਦੋ ਤਿੰਨ ਫੁੱਟ ਪਰੇ ਹੈ
ਬੂਟੇ ਉਨੇ
ਘਟਦੇ ਲਾਉਣੇ ਆ, ਢੰਗ ਦੀ ਫਰਕ ਲਾਉਣ ਦਾ।
ਹੈ ਬੂਟੇ ਨਹੀਂ ਲਾ ਜਾਣੇ ਦੂਏ ਪਾਸੇ ਤੇਰੇ ਇੱਕ ਲਾਈਨ ਵੱਧ, ਇੱਕ ਲਾਈਨ ਵੱਧ ਜਾਣੀ ਤੇਰੀ, ਸਮਝ ਗਿਆ?
ਯਾਰ। ਇੱਕ ਲਾਈਨ ਵੀ ਵੱਧ ਗਈ ਤੇਰੀ ਦੂਏ ਪਾਸੇ ਨੂੰ, ਇੱਧਰ ਹੀ ਸਾਰੀ ਕਵਰ ਕਰ ਜਾਣੀ ਉਹਨੇ।
ਹੁਣ ਦੋ ਕਰਮਾਂ ਸਮਝ ਜੇ ਘਟ ਗਈਆਂ ਤੇਰੀ, ਮਤਲਬ
ਇੱਕ ਲੈਣ ਵੱਜ ਜਾਣੀ ਯਾਰ,
ਹੂੰ
ਚਾਰ ਫੁੱਟ ਘਟ ਗਈ ਤੇਰੀ, ਇੱਕ ਦੋ ਲਾਈਨ ਵੱਧ ਜਾਣੀ ਹੁੰਦਾ
ਬਸ ਹੀ ਕੰਮ ਚੱਲੀ ਜਾਣਾ।
ਹਾਂ
ਐ ਆ। ਫਿਰ ਇੱਕ ਇੱਥੇ ਹੁੰਦਾ ਬੂਟਾ ਬਹੁਤ ਛੇਤੀ ਆ,
ਉਹ ਤਾਂ ਫਿਰ ਹੈ ਹੀ ਆ। ਚੱਲ
ਸਮਝ ਗਿਆ?
ਹਾਂ, ਕੰਮ ਨਹੀਂ ਦੇਖਾ
ਹਾਂ,
ਦਿਖਾ ਦਾ ਇੱਧਰ ਲੈ ਕੇ ਕਹਿੰਦੇ ਬੂਟੇ ਤੇਰੇ ਆ ਵੀ।
ਬੂਟੇ ਦੇਖ ਲੈ ਤੇਰੇ ਸਾਹਮਣੇ
ਇਹ ਜਿਹੜੇ ਛੇ ਮਹੀਨੇ ਵਾਲੇ ਇਹਨੂੰ
ਹਾਂ
ਮਾਰਦੇ ਆ ਚਵਾ ਹੁਣ ਹੀ ਲਾਏ ਆ, ਚਾਰ ਪੰਜ ਮਹੀਨੇ ਹੋਣੇ ਆ।
ਹਲੇ ਜਿਹੜਾ ਜੁਲਾਈ ਪੰਜ ਕੁ ਮਹੀਨੇ ਹੋ ਜਾਂਦੇ ਇਹਨਾਂ ਨੂੰ।
ਇਹ ਮੈਂ ਕਹਿੰਦਾ ਦੇਖ ਹੋ ਗਏ ਹੋਣੇ।
ਹੈ।
ਛੇ ਇੱਕ ਦੇ ਹੋ ਗਏ ਹੋਣੇ। ਇੱਧਰ ਨੂੰ ਲੱਗਾ ਹੁਣ।
ਤਾਂ ਤਾਜ਼ਾ ਕਦੇ ਬੰਨਿਆ ਹੋਇਆ।
ਕਿੱਥੇ ਉਹ ਪਹਿਲਾਂ ਬੰਨਿਆ ਹੋਇਆ ਬੈਣਾ ਤੇ।
ਧਾਗਾ ਨਜ਼ਰ ਤੇ
ਰੁਕ ਨੂੰ ਪੈਂਦਾ ਨੂੰ ਇਹ।
ਹਾਂ,
ਡਰ ਜੂਗੀ ਆ, ਰੁਕੂਗੇ ਤਾਂ ਨਹੀਂ।
ਚੱਲੇ ਉਹਦਾ ਬਥੇਰੇ ਆ।
ਆਵਾਜ਼ ਮਾਰ ਦਿੰਦਾ ਨੇ ਬਜਰੀਆਂ ਦੇ ਨਾਲ।
ਹੂੰ, ਡਰ ਜਾਂਦੀਆਂ ਪੈਣਾ।
ਆਹ ਸੰਤਾਲੀ ਐਲ ਹੈ ਨੀ ਮੇਰੇ
ਹਾਂ,
ਐਲ ਐਲ ਸੰਤਾਲੀ।
ਐਲ ਸੰਤਾਲੀ।
ਇਹ ਵੀ ਬੂਟਾ ਬਹੁਤ ਵਧੀਆ ਚੱਲਿਆ ਵਾ।
ਇਹ ਵੀ ਬੂਟਾ ਇਹ ਉਹਨਾਂ ਦੇ ਹੈ, ਕੇਵੀ ਵਾਲਿਆਂ ਦੇ।
ਬਹੁਤ ਜ਼ਿਆਦਾ।
ਹਾਂ, ਕੇ ਵੀ ਕੇ ਵਾਲਿਆਂ ਦੇ ਇਹ ਗਵਰਨਮੈਂਟ ਵਾਲੇ।
ਵਧੀਆ ਬੂਟਾ ਚੱਲਿਆ।
ਲੁਧਿਆਣਾ ਯੂਨੀਵਰਸਿਟੀ।
ਹੂੰ, ਬਾਜਰਾ ਹੋਇਆ ਆਉਂਦਾ ਚੱਲ ਡੰਗਰਾਂ ਨੂੰ
ਬਾਜਰਾ ਵੀ ਵਧੀਆ ਹੋ ਗਿਆ, ਦੇਖ ਲੈ।
ਪੂਰਾ।
ਹੂੰ।
ਅਸਲ ਵੀ ਇਹਨੂੰ ਗੰਨਾ ਬੀਜ ਕੇ ਬੀਜਦਾ ਨਾ ਲਾਉਂਦਾ, ਫੇਰ ਦੇਖਦਾ ਕਿੱਥੇ ਜਾਣੇ ਤੇ।
ਗੰਨਾ ਕਿੰਨਾ ਕੁ ਬੀਜੀ ਜਾਊਗਾ ਬੰਦਾ ਹੁਣ?
ਆਹੋ, ਜਾਣੀ ਫਿਰ ਮਾੜਾ ਮੋਟਾ ਹੁਣ ਦੋ ਸਾਲ ਗੰਨਾ ਹੋ ਗਿਆ ਚੱਲ।
ਰੇ ਵੀ ਦੇਖ ਲੈ ਕਿਹੜੇ ਹਿਸਾਬ ਦਾ ਪਾਉਂਦਾ ਉਹ।
ਹੂੰ।
ਹੋ ਦੇਖ ਲੈ, ਪਹਿਲਾਂ ਡਾਇਆ ਪਾ ਲਿਆ,
ਰੇ ਤਾਂ ਫਿਰ ਇੱਕ ਉਹ ਦੂਏ ਨੂੰ ਦੇਖ ਕੇ ਅਗਲਾ ਪਾਉਂਦਾ, ਜੇ ਮੈਂ ਪਾਉਂਦਾ ਤਾਂ ਹੀ ਲੱਗੇ ਆ।
ਪਹਿਲਾਂ ਡਾਇਆ ਵੀ ਪਾ ਲਿਆ, ਦੇਸੀ ਰੇ ਵੀ ਪਾ ਲਿਆ, ਹੁਣ ਫੇਰ ਦੇਸੀ ਰੇ ਪਾਤਾ ਦੇ
ਉਹ ਡਾਇਆ ਸਿੱਟੀ ਜਾਵੇ ਫਿਰ ਉਹ ਚ, ਡਾਇਆ ਹੀ ਸਿੱਟੀ ਜਾਵੇ,
ਹੈ। ਨਹੀਂ, ਦੇਸੀ ਰੇ ਵੀ ਠੀਕ ਆ ਜੇ ਹੈਗਾ ਰੇੜਾ ਭਰ ਕੇ ਲੋਟ ਆ।
ਫਿਰ ਸਾਫ਼ ਕਰਕੇ ਪਾਵੇ ਜਿਹੜੇ ਦੇਸੀ ਰੇਹ ਪਾਉਣਾ ਜੀ।
ਹਾਂ, ਸਾਫ ਤਾਂ ਜ਼ਰੂਰੀ ਹੈ, ਚਾਹੇ ਸਪਰੇਅ ਹੀ ਮਾਰ ਦੇ,
ਹਾਂ
ਸਪਰੇਅ ਮਾਰ ਕੇ ਹੀ ਚਾਹੇ ਲਾ ਦੇ।
ਆਹ ਕੱਕਣ ਦੇ ਦੇ।
ਹੂੰ
ਆਖਾਂ
ਨਹੀਂ ਫਿਰ ਕੱਕਣ ਜ਼ਿਆਦਾ ਚੰਮਲਦਾ।
ਹੂੰ
ਹਾਂ,
ਚੱਲ ਚਲੀਏ ਫਿਰ।
ਚੱਲ ਹੋਰ ਘਰ ਚੱਲ ਅੰਦਰ ਅੰਦਰ।
ਚੱਲ ਲੋ ਬਾਈ, ਗੰਨੇ ਕੋ ਪਹੁੰਚ ਗਏ। ਭੋਲੂ ਬਾਈ ਅਮੀਰ ਸਿੰਘ ਲੈ ਕੇ ਬਣਾ ਦਈਏ ਅਮੀਰ ਸਿੰਘ ਹੁਣ ਤਾਂ।
ਹਾਂ ਜੀ। ਹਾਂ, ਬਣਾ ਦੇ।
ਹਾਂ, ਬਹੁਤ ਗੰਨਾ ਹੋ ਗਿਆ ਦੇਖ ਪੂਰਾ ਪੈ ਗਿਆ।
ਦੇਤਾ ਭੋਲੂ ਗੱਡਾ ਗੱਡਾ ਹੋ ਗਿਆ
ਅੱਠ ਦਸ ਬੋਰੀਆਂ ਪਈਆਂ ਨੇ,
ਹੈ,
ਸੱਤ ਫੁੱਟ ਤੱਕ ਤਾਂ ਪੂਰੀ ਹੈਗੀ ਆ।
ਦਸ ਬੋਰੀਆਂ ਪੈ ਗਈਆਂ।
ਬਾਰਾਂ ਫੁੱਟ ਦਾ ਤਾਂ ਹੋ ਗਿਆ ਗੰਨਾ,
ਹਾਂ, ਬਾਰਾਂ ਦਾ ਹੈਗਾ।
ਆਰਾਮ ਨਾਲ।
ਸਾਢੇ ਪੰਜ ਛੇ ਦਾ ਤੂੰ ਹੋ ਗਿਆ, ਉੱਪਰ ਵੀ ਦੇਖ ਲੈ ਕਿੱਥੇ ਤੱਕ।
ਹੂੰ।
ਹਾਂ, ਬਣਾ ਕੇ ਨਾ ਬੇਲ ਜੀ ਤੇ ਆ ਵਿੱਚ ਤੇ ਦਵਾਈ ਸਿੱਟਣੀ।
ਟੋਡੀ ਨਹੀਂ ਵੇਚਦੇ ਬੰਨਣਾ ਉਹਨਾਂ ਨੇ।
ਆਹ
ਜਦ ਬੰਨਾ ਕੋ ਟੁੱਟ ਜਾਣੀ, ਜਿਹੜੀ ਰਹਿ ਗਈ ਉਹ ਕਰ ਦੇਣਾ ਆਪਾਂ ਨੇ।
ਹਾਂ।
ਆ ਦੇਖ ਲੈ ਹੁਣ ਇਹਦੇ ਵਿੱਚ ਵੀ ਜਿਹੜਾ ਤੇਰੇ ਹੱਥ ਕੋਲ ਦੇਖ ਗੰਨਾ ਥੱਲੇ ਆ ਉਹ,
ਦਾਤੀ ਘੁਮਾ ਦੀ। ਪੌੜੀ ਪੈ ਗਈ।
ਹੂੰ।
ਉਹ ਪਰਾਂ ਆ ਦੇਖ,
ਆਹਾ
ਇਹ ਥੱਲੇ ਆ ਗਿਆ।
ਉਹ ਥੱਲੇ ਦੇਖ ਛੋਟਾ ਗੰਨਾ, ਇਹਨੇ ਵਿੱਚ ਦੇ ਦੇਣਾ ਉਹਨਾਂ ਨੇ।
ਆਹਾ।
ਇਹ ਵੀ
ਹਾਂ
ਇਹਨੂੰ ਮਾਰ ਪੈਣੀ ਆ।
ਇਹਨੂੰ ਮਾਰ ਪੈਣੀ, ਇਹਨੇ ਇੱਥੇ ਹੀ ਖਤਮ ਹੋ ਜਾਣਾ।
ਹੂੰ।
ਹਾਂ।
ਇਹ ਚੀਜ਼ ਕਰਕੇ ਮੈਂ ਕਹਿੰਦਾ ਤਾਂ ਵੀ ਹਫਤਾ ਹੋਰ ਲੰਘ ਜਾਵੇ, ਹੋਰ ਕੋਈ ਚੱਕਰ ਨਹੀਂ ਹੈਗਾ।
ਹਫਤਾ ਲੰਘ ਜੇ ਹੋਰ।
ਇਹਦੇ ਪਰ ਇਹ ਮਾਰ ਪੈ ਜਾਣੀ ਵੀ ਇਹ ਵੀ ਦੇਖ ਲੈ ਵਿੱਚੇ ਆ ਜਾਣਾ, ਕਿਉਂਕਿ ਸਾਰੇ ਗੰਨੇ ਇੱਕ ਸਾਰ ਨਹੀਂ ਨਾ ਹੁੰਦੇ।
ਹੂੰ।
ਵੈਸੇ ਉਹ ਬਣਾ ਲਵੇ ਹੁਣ ਤਾਂ।
ਨਾ ਨਾ ਬਣਾ ਦੇਣਾ ਕੱਲ ਨੂੰ,
ਟਾਈਮ ਆ।
ਹਾਂ, ਟਾਈਮ ਆ ਫਿਰ, ਕਿਆ ਫਾਇਦਾ ਜੇ ਫੇਰ ਨਹੀਂ ਚੱਕ ਵੀ ਨਹੀਂ ਹੋਣਾ।
ਗਿਰ ਗਿਆ ਫਿਰ ਔਖਾ ਹੋ ਜਾਣਾ। ਕੱਲ ਨੂੰ ਕਹਿੰਦੇ ਤੇ ਆਉਣਾ ਉਹ।
ਹਾਂ,
ਤੇਰੇ ਹੈਗੀ ਮੇਰ ਸੀ, ਮੈਂ ਦੇਖਿਆ ਕਿਤੇ ਕਿਤੇ ਹਲੇ ਵੀ ਉਹ।
ਬਿਮਾਰੀ।
ਹਾਂ,
ਬਣਾ ਕੇ ਪਾ ਦੀ ਬਾਹਰ ਹੀ
ਬਣਾ ਕੇ ਨਾ ਸਪਰੇਅ ਕਰਾਵਾਂਗੇ ਉਹਨੂੰ, ਜਦੇ ਕਰ ਦੇਣੀ ਉਹਨੇ, ਕਹਿ ਦੇਣਾ ਉਹਨੂੰ।
ਹੂੰ ਹੂੰ। ਨਹੀਂ, ਜਿਹੜਾ ਮਿੱਠੂ ਮਿੱਠੂ ਕਹਿੰਦੇ ਜਿਹਨੂੰ।
ਭਈਏ ਨਹੀਂ ਕਰ ਦੇਣੀ ਉਹਨੇ।
ਹਾਂ, ਉਹ ਆਇਆ ਵਾ, ਕਹਿੰਦਾ ਮੈਂ ਸਪਰੇਅ ਕਰਨੀ ਆ, ਜਦੇ ਕਰਾ ਦੇਣੀ ਗੈਲ ਦੀ ਗੈਲ, ਕਿਉਂਕਿ ਹੁਣ ਹੋ ਜਾਵੇ ਤਾਂ ਲੋਟ ਆ, ਜੇ ਬਹੁਤਾ ਬੜਾ ਹੁੰਦਾ ਫਿਰ ਹੁੰਦੀ ਵੀ ਨਹੀਂ ਹੈਗੀ।
ਇਹ ਉਹ ਵੀ ਪਾਣੀ ਚੱਲ ਪੈਂਦਾ।
ਪਾਣੀ ਵੀ ਚੱਲ ਪੈਂਦਾ, ਫਿਰ ਹੁੰਦੀ ਵੀ ਹੈ ਨਹੀਂ।
ਹੂੰ।
ਹਾਂ, ਇਹ ਤਾਂ ਹੈ।
ਹੁਣ ਗੈਲ ਦੀ ਗੈਲ ਹੀ ਕਰ ਦੇਣੀ। ਕੋਕਾ ਬੋਈ ਤੇ ਸੜਕ ਕੀ ਨਹੀਂ ਹੈ ਤੇਰੇ, ਮੈਂ ਦੇਖਿਆ
ਆਹ ਮੈਂ ਵੀ ਦੇਖੀ
ਉਹ ਪਹਿਲਾਂ ਨਹੀਂ ਅਸਰ ਰਹਿ ਗਿਆ ਜਿਹੜੀ ਪਹਿਲਾਂ ਆਈ ਸੀ ਨਾ ਯਾਰ।
ਕੋਪਰ ਕਰੀ ਤੀ ਤੈਂ?
ਹੂੰ।
ਹੂੰ, ਮੈਂ ਵੀ ਕਰਤੀ ਤੀ ਕੋਪਰ। ਹੋ ਜਾਂਦਾ ਐਂ ਤਾਂ ਮਾੜਾ ਮੋਟਾ ਹੋਣਾ।
ਬਣਾ ਇਹਦੇ ਹਵਾ ਵੀ ਪੈਣ ਲੱਗ ਜਣੀ ਗੰਨੇ ਨੂੰ ਵਿੱਚ।
ਹਵਾ ਤੇ ਗੰਨਾ ਦੇਖੀ ਕਿਹਣਾ ਤੁਰਦਾ ਜਾਂ ਧੁੱਪਾਂ ਪੈਂਦੀ ਆ ਬਣਾਏ ਤੇ।
ਹਾਂ ਹਾਂ, ਉਹੀ ਗੱਲ ਹੈ।
ਉਹ ਤਾਂ ਹੈ ਉਹ ਆ।
ਹੋਰ ਕੀ ਹੋ ਚਾਲੂ ਹੋ ਗਈ।
ਚੱਲ ਫਿਰ ਚਲੀਏ।
ਲੈ ਹੋਰ ਕਿਆ ਕਰ,
ਲੋ ਵੀ ਉੱਲੂ ਬਾਈ ਫੇਰ ਬੈਠੇ। ਹਰਸ਼ਵੀਰ ਦੇ ਵੱਲੋਂ ਬਹੁਤ ਗੋਭੀ ਸੁੰਡੀ ਪਈ ਵੀ ਆ।
ਮੀਂਹ ਪੈ ਗਿਆ ਉੱਥੇ ਕਹਿੰਦੇ ਅੱਜ ਬਹੁਤ ਸਵੇਰੋਂ ਪਿਆ।
ਪਵਾ ਲਿਆ ਉਹਨੇ ਮੀਂਹ ਉੱਤੇ, ਸਾਡੇ ਕਿ ਨਹੀਂ ਆਉਣੇ ਨਹੀਂ ਦਿੱਤਾ, ਦੇਖ ਲਾ ਉਰੇ।
ਆ ਜਾਣਾ ਤਾਂ ਸਵੇਰ ਤੱਕ ਆਪਣੇ ਆ ਜਾਣਾ ਮੈਨੂੰ ਲੱਗਦੀ ਜਿੱਦਾਂ ਗਰਮੀ ਹੈ।
ਹੈਂ,
ਅੱਜ ਗਰਮੀ ਵੀ ਬਹੁਤ ਹੈ।
ਗਰਮੀ ਤਾਂ ਹੈਗੀ, ਪਰ ਮੈਨੂੰ ਲੱਗਦਾ ਨਹੀਂ ਵੀ ਆਉਣ ਦਊਂਗਾ। ਉਹਨੇ ਮੋਟਰ 'ਤੇ ਪਵਾ ਲਿਆ ਉੱਥੇ ਮੰਡ 'ਚ, ਕਹਿੰਦੇ ਦੇਖ ਲਾ ਵੀ ਨੱਕੇ ਤੋੜ ਲਏ ਉੱਥੇ।
ਉੱਥੇ ਤਾਂ ਨੱਕੇ ਤੋੜ ਤੇ। ਹਾਂ ਹਾਂ ਹਾਂ, ਆਹ ਰੰਗੀਰ ਪਰ ਵੀ ਬਹੁਤ ਮੀਂਹ ਪਿਆ ਹੱਦ ਦੇ ਵੱਧ।
ਨਾਲੇ ਕਿੰਨੀ ਕੁ ਦੂਰ ਆ ਮੰਡਾ, ਦੋ ਤਿੰਨ ਕਿਲੋਮੀਟਰ ਪਰ। ਆਪਣੇ ਕਹਿੰਦੇ ਬੈਰ ਇਹਨੇ।
ਪਤਾ ਨਹੀਂ ਕਿਆ ਹੋਇਆ ਹੋਇਆ।
ਹਾਂ, ਉਹੀ ਤਾਂ ਚੱਕਰ ਆ।
ਹਾਂ,
ਦੇਖਿਆ ਜੀ
ਜੀਰੀ ਬਹੁਤ ਵਧੀਆ ਉਹਦੀ, ਦੇਖਿਆ ਵਧੀਆ ਜੀਰੀ ਹੈ।
ਹੂੰ ਹੂੰ
ਟੈਲਰ ਦਾ ਕੰਮ ਮਾਰੋ ਮਾਰ ਚੱਲਦਾ ਉੱਥੇ।
ਹੂੰ
ਤੇ ਅਸੀਂ ਨਹੀਂ ਬੈਠੇ ਆ, ਮਹਾਂ ਹੁਣ ਦੁਕਾਨ ਖੋਲ ਲੋ ਇੱਕ ਆਰਾਮ ਨਾਲ ਆਪਣਾ। ਕਹਿੰਦਾ ਦੁਕਾਨ ਵਾਲੇ ਤਾਂ ਬਹੁਤ ਫਿਰਦੇ, ਕਹਿੰਦਾ ਖੋਲਣੇ ਨੂੰ।
ਹਾਂ
ਮਾਰ ਕਰਿਆਨੇ ਦੀ ਕੀ ਦੁਕਾਨ ਖੋਲ ਲਓ ਆਪਣਾ ਆਰਾਮ ਨਾਲ ਟੌਰ ਨਾਲ। ਮੈਂ ਤੀਹ ਚਾਲੀ ਤਾਂ ਭਈਏ ਹੀ ਹੋਣੇ ਉਹਨਾਂ ਨੇ, ਨਹੀਂ ਤੁਹਾਡਾ ਮੁੱਕਣਾ ਸਮਾਨ।
ਨਾ ਉਹ ਤਾਂ ਹੈ ਉਹ ਆ।
ਹਾਂ, ਕਹਿੰਦਾ ਤਿੰਨ ਚਾਰ ਜਣੇ ਕਹਿੰਦੇ ਮੈਂ ਖੋਲਣੀ, ਗੁਰਮੀਤ ਕਹਿੰਦਾ ਮੈਂ ਖੋਲਣੀ ਆ।
ਹੋਣਾ ਹੀ ਉੱਥੇ ਕਾਫੀ। ਉਹਦੀ ਦੁਕਾਨ ਮੇਰੇ ਸੀ ਕਮਰੇ 'ਚ।
ਆਹ ਉੱਤੇ ਮੈਂ ਖੋਲਦੇ ਖੋਲਦੇ ਵਧੀਆ।
ਚੱਲ ਕੋਈ ਨਹੀਂ, ਜਿਹਦਾ ਦੌ ਲੱਗਿਆ ਆਪਣਾ ਖੋਲ ਲੋ, ਹੋਰ ਕਿਆ।
ਹੂੰ,
ਜਿਹੜਾ ਕਿਰਾਇਆ ਵੱਧ ਤੂੰ ਮੇਰ ਸਿੰਘ ਦਾ ਬੋਲੀ ਲਵਾ ਦੇ।
ਖੋਲ ਲਓ।
ਜਿਹੜਾ ਕਿਰਾ ਹਾਂ
ਕਿਹਾ ਤਾਂ ਮੈਂ, ਕਹਿੰਦਾ ਕਈ ਜਣੇ ਫਿਰਦੇ, ਕਹਿੰਦਾ ਹੁਣ ਦੇਖਦੇ ਆ।
ਜਿਹੜਾ ਕਿਰਾਇਆ ਵੱਧ ਦਊਂਗਾ ਉਹਨੂੰ ਆਪਣੀ।
ਕਹਿੰਦਾ ਖੋਲਣੀ ਤਾਂ ਪੈਣੀ ਹੋ ਕਹਿੰਦਾ।
ਹੂੰ ਹੋਰ ਫਿਰ ਗਰਮੀ ਇੰਨੀ ਬਹੁਤ ਜ਼ਿਆਦਾ।
ਮੈਂ ਖੋਲ। ਬਸ ਗਰਮੀ ਓ ਬਹੁਤ ਹੈ। ਕੱਲ ਮਾਰੀਆਂ ਸਵਾਰੀਆਂ ਤੀਆਂ ਉਹ ਸਾਲੀ ਬੇਲੇ ਬਹੁਤ ਚੜ ਗਈ ਉੱਪਰ।
ਹਾਂ, ਅੱਛਾ।
ਤੇ ਵੱਢੀ ਉਹ ਕਰੀ ਥੱਲੇ ਤੇ ਜੜ ਤੇ ਪੱਟੀ ਸਾਰੀ ਬਹੁਤ ਔਖੀ, ਤੇ ਉੱਪਰ ਦੇ ਸਾਲੇ ਪੱਤੇ ਜੇ ਸਾਫ਼ ਕਰੇ ਤੇ ਸਪਰੇਅ ਕਰਵਾਈ।
ਹੂੰ ਹੂੰ ਹਾਂ,
ਹੁਣ ਇੱਕ ਸਪਰੇਅ ਹੋਰ ਕਰੂੰਗਾ ਇਹਦੀ।
ਅੱਛਾ, ਤਾਂ ਉਹ ਥੱਲੇ ਥੱਲੇ ਮਾਰਦੇ ਪੱਤੇ ਝਾੜ ਕੇ।
ਥੱਲੇ ਥੱਲੇ, ਹਾਂ ਥੱਲੇ ਥੱਲੇ ਮਾਰ ਦਿੰਦਾ।
ਹਾਂ,
ਉਹ ਸਾਲੀਆਂ ਕਿਹੜੇ ਲੈਣੀਆਂ ਸੌਖੇ, ਅਠਾਈ ਰੁਪਈਏ ਤੀਹ ਰੁਪਈਏ ਛੱਟੀ ਦਿੰਦੇ।
ਉਹ ਤਾਂ ਹੈ ਉਹ ਆ।
ਫੇਰ ਆਪਣੀ ਵਧੀਆ ਸਮਾਂ ਤੇ ਤਿਆਰ ਕਰੀ ਹੋਈ ਘਰ ਦੀ।
ਤਿਆਰ ਕਰੀ ਵੀ ਘਰ ਦੀ। ਕਿੰਨੀ ਛਟੀ ਲਾਈ ਵੀ ਹੈ?
ਇਹ ਲਾਈ ਹੋਈ ਚੌਦਾਂ ਸੌ।
ਚਲ ਆਇਆ ਦੇਖੀਏ ਤਾਂ ਵਿੱਚ ਕੱਖ ਹੋਇਆ ਇਹਦਾ ਹਨਾ।
ਕੱਖ ਵੀ ਹੋਇਆ ਤਾਂ ਆਹ ਦੇਖ, ਆਹ ਪੱਤੇ ਐ ਸਾਫ਼ ਜੇ ਕਰੇ ਹੋਏ, ਚੱਲ ਨਾਲੇ ਫਿਰ ਸਪਰੇਅ ਸਪਰੂ ਹੋ ਜਾਂਦੀ ਆ। ਐਂ ਆ।
ਨਾ ਫਾਇਦਾ ਆਪਣੀ ਘਰ ਦੀ ਲਾਈ ਦਾ ਛਟੀ ਦਾ।
ਆਹ ਦੇਖ ਹੁਣ ਜਿਹੜਾ ਆਹ ਉੱਪਰ ਆਹ ਬੋਦੀ ਜੀ ਨਿਕਲੀ ਹੁੰਦੀ ਆ, ਆਹ ਦੇਖ ਐ ਆਹ ਤੋੜਨੀ ਪੈਂਦੀ ਆ।
ਹਾਂ, ਇਹ ਜ਼ਰੂਰੀ ਆ।
ਹਾਂ, ਨਹੀਂ ਫਿਰ ਮੋਟੀਆਂ ਟਾਹਣੀਆਂ ਜਿਹੀਆਂ ਹੋ ਜਾਂਦੀਆਂ ਇਹ ਐ।
ਹੂੰ, ਆ ਬੋਦੀ ਜੀ ਤਾਂ ਜ਼ਰੂਰੀ ਆ ਤੋੜਨੀ।
ਹਾਂ, ਮੋਟੀ ਹੋ ਜਾਂਦੀ।
ਇੱਥੇ ਤੇ ਟਾਹਣੀ ਮੋਟੀ ਹੋ ਜਾਂਦੀ ਆ ਇਹ। ਕਿੰਨੀ ਕਿੰਨੀ ਲਾਈ ਵੀ ਛਟੀ ਇਹ?
ਹੁਣ ਆਏ ਆ ਵੀ ਜੇ ਹੈ ਚੌਦਾਂ ਸੌ ਆ।
ਆਪਣੇ ਸੱਤ ਤਾਂ ਬਥੇਰੀ ਆ।
ਬਹੁਤ ਦੋ ਤਿੰਨ ਸੌ ਲਾਉਣੀ ਮੈਂ ਤਾਂ ਜਾਣੀ ਆਇਆ ਹੁਣ ਥੱਲੇ ਪੱਤੇ ਸਾਫ ਸਪਰੇਅ ਕਰ ਲੈ ਜਿੱਕਣਾ ਮਰਜੀ, ਨਾਲੇ ਬੇਲ ਨਹੀਂ ਹੋਊਗੀ।
ਹਾਂ,
ਹੁਣ ਬੇਲ ਖਤਮ ਹੋ ਗਈ, ਦੇਖ ਲੈ ਇੱਕ ਹੋਰ ਮਾਰ ਦੇਣੀ, ਨਹੀਂ ਟਾਈਮ ਤਾਂ ਲੱਗਦਾ ਏ।
ਆਹ ਚੀਜ਼ ਤੋੜਨੀ ਜ਼ਰੂਰੀ ਆ।
ਆਹ ਤੋੜਨੀ ਜ਼ਰੂਰੀ ਆ ਜਿਹੜੀ ਆਹ ਹੁੰਦੀ ਆ ਇਹਦੇ, ਫਿਰ ਇਹ ਟਾਹਣੀ ਮੋਟੀਆਂ ਹੋ ਜਾਂਦੀਆਂ, ਉਹ ਨਹੀਂ ਹੁੰਦੀ।
ਹਾਂ,
ਆਹ ਬੇਲ ਨਹੀਂ ਤੋੜੀ ਹੋਈ ਆ ਇਹ ਰੋਟੀ ਗਾਹਾਂ, ਨਹੀਂ ਤਾਂ ਇਹ ਉਹ ਹੋਣੀ ਸੀ।
ਹੂੰ ਹੂੰ ਹਾਂ ਠੀਕ ਆ, ਆਪਣੇ ਖਾਤਰ ਤਾਂ ਹੋ ਗਈ। ਨਹੀਂ ਅਠਾਈ ਰੁਪਏ ਨੂੰ ਦੇ ਲੈ ਸੌ ਛਟੀ, ਅਠਾਈ ਸੌ ਦੀ ਛਪੰਜਾ ਸੌ ਦੀ ਹੋ ਗਈ ਦੋ ਸੌ ਛਟੀ।
ਹੋਰ ਅਠਾਈ ਸੌ ਦੀ ਹੋ। ਹਾਂ ਫੇਰ
ਆਪਣਾ ਤਾਂ ਸਰੂਗਾ ਹੀ।
ਉਹੀ ਗੱਲ ਹੈ,
ਹੂੰ
ਮਿਹਨਤ ਤਾਂ ਕਰਨੀ ਪੈਂਦੀ ਆ, ਪਰ ਗੜਾਈਆਂ ਗੜੂਈਆਂ ਤਾਂ ਬਥੇਰੀਆਂ ਕਰੀਆਂ ਮੈਂ, ਡਾਇਆ ਡੂਆ ਸਪਰੇਹਾਂ ਸਪਰੂਹਾਂ ਜਾਨੀ, ਪਰ ਹੁਣ ਆਇਆ ਵੀ ਹੁਣ ਹੈ ਨਹੀਂ, ਹੁਣ ਪੱਕੇ ਪੈ ਗਈ ਇਹ ਹੈ ਨੀ।
ਉਹ ਤਾਂ ਹੈ। ਹੂੰ ਹੂੰ ਹੁਣ ਤਾਂ ਕੱਖ ਨੇ ਵੀ ਕੁਝ ਨਹੀਂ ਕਹਿਣਾ ਇਹਨੂੰ।
ਹੋਰ ਹਾਂ ਆਹੀ ਬਾਬਾ।
ਕੱਖ ਤਾਂ ਇਹ ਚ ਹੋਣਾ ਹੀ ਆ, ਕਿਉਂਕਿ ਜੇ ਗੜਾਈ ਹੁੰਦੀ ਹੈ, ਜੇ ਕੋਈ ਹੋਰ ਸਪਰੇਅ ਨਹੀਂ ਨਾ ਕਰ ਸਕਦੇ।
ਹਾਂ
ਜੇ ਸਪਰੇਅ ਕਰਦੇ ਫਿਰ ਮਰਨੇ ਦਾ ਡਰ ਆ।
ਬਸ ਝੱਟ ਪੱਟ ਮਾਰ ਦੇਣੀ ਆ।
ਨਾ ਨਾ ਠੀਕ ਆ।
ਹਾਂ ਫਿਰ ਪੱਤੇ ਜਿਹੇ ਝਾੜ ਦੇਣੇ ਆ ਜਿਹੜੇ ਬਹੁਤੇ ਉਹ ਆ, ਟੇਢੀ ਜਿਹੀ ਹੁੰਦੀ ਆ, ਸਮਝ ਗਏ? ਐ ਕਿਹਦੀ ਮੈਂ ਇਹਨੇ ਕੈਂਪੀ ਤੇ।
ਉਹਨਾਂ ਦੀ ਹਲੇ ਇੰਨੀ ਇੰਨੀ ਕਾ ਦੇਖ ਲੈ ਜਿਹੜੀ ਉੱਥੇ ਲਾਈਆਂ ਵੀਆਂ। ਹਾਂ
ਹਾਂ ਉਹਨੇ ਲੇਟ ਉਹਦੇ ਲਿਫਾਫੇ ਕੱਟ
ਉਹ ਇੰਨੀ ਵਧਾਉਂਦੇ ਨਹੀਂ ਹੈਗੇ, ਤੇਰੀ ਛਟੀਆਂ ਲੰਬੀ ਬਹੁਤ ਹੋ ਜਾਣੇ ਨੇ।
ਫਿਰ ਉਹਦੇ ਯੂਰੀਆ ਜਾਰੀਆ ਜਾਂ ਪਾਉਣੇ ਗੰਨੇ ਗੁੰਨੇ, ਫਿਰ ਇੱਥੇ ਵੀ ਸਿੱਟ ਦਿੰਦਾ ਮੈਂ ਟਾਇਆ ਡੂਆ।
ਉਹੀ ਚੱਕਰ ਆ, ਉਹਨਾਂ ਦੀ ਛਟੀ ਵਧਾਉਂਦੇ ਨਹੀਂ ਉਹ, ਛਟੀ ਛੋਟੀ ਰੱਖਦੇ ਆ ਉਹ।
ਹਾਂ ਆਏ ਆ ਵੀ ਚੱਲ।
ਕਿਹੜੀ ਕਿਸਮ ਆ ਇਹ?
ਇੱਕ ਸੌ ਦਸ ਆ ਇੱਕ, ਇੱਕ ਐਲ ਨਾ ਸੰਤਾਲੀ ਐਲ ਆ ਜਿਹੜੀ।
ਹੂੰ ਆ ਜਿਹੜੀ ਵੀਰ ਦੇ ਆ।
ਹਾਂ ਦੋਵੇਂ ਲਾਈਆਂ ਹੋਈਆਂ।
ਨਿਸ਼ਾਨੀਆਂ ਵੀ ਲਾਈਆਂ ਵੀ ਕਿਹੜੀ ਕਿੱਥੇ ਤੱਕ ਆ।
ਹਾਂ ਹਾਂ ਇੱਧਰ ਆਹ ਕਿਆਰਾ ਤਾਂ ਨੌ ਦਾ ਇੱਕ, ਇੱਧਰ ਸਾਈਡ ਪਰ ਆਹ ਇੱਥੇ ਹਾਂ ਨੌ ਵੀ ਲਾਈ ਹੋਈ ਆ।
ਨੌ ਵੀ ਲਾਈ ਵੀ ਆ। ਆ ਤੇਰੇ ਤਿੰਨ ਕਿਸਮ
ਆਹ ਗੱਬੇ ਗੱਬੇ ਸੰਤਾਲੀ ਆ, ਪਰਾਂ ਚੌਦਾਂ ਲੈਣਾ ਇੱਕ ਸੌ ਦਸ ਦੀਆਂ ਆਹ ਜਿਹੜੀਆਂ ਤੇਰੇ ਲੱਗੇ ਬੂਟੇ ਆ।
ਤੇ ਤਾਂ ਤੂੰ ਬਹੁਤ ਲਾਈਨਾਂ ਲਾਈ ਬੈਠਾ।
ਹਾਂ ਮੈਂ ਕਿਹਾ ਚੱਲ ਐਂ ਵੀ ਆਪਣੇ ਤੇ ਉੱਗੀ ਤਾਂ ਹੋ ਜਾਂਦੀ ਯਾਰ, ਕਿਹੜਾ ਲਈ ਜਾਵੇ ਮੁੱਲ।
ਹੂੰ
ਜੇ ਤਿੰਨ ਸੌ ਛੱਟੀ ਲਾਉਣੀ ਕਿੰਨੇ ਦੀ ਹੋਊਗੀ?
ਨਾ ਨਾ ਠੀਕ ਆ, ਉਹੀ ਤਾਂ ਦਾਦਾ ਬਹੁਤ ਹੋਏ ਨੇ।
ਅੱਠ ਨੌ ਹਜ਼ਾਰ ਦੀ ਹੋ ਗਈ, ਤੇ ਅਠਾਈ ਸੌ ਨੂੰ ਦੇਖ ਲੈ, ਸੌ ਸਾਡੀ ਅਠਾਈ ਸੌ ਦੀ, ਛਪੰਜਾ ਛੇ ਸੌ ਘੱਟ ਨੌ ਹਜ਼ਾਰ ਦੀ ਹੋ ਗਈ ਨਾ, ਚੁਰਾਸੀ ਸੌ ਦੀ।
ਹੂੰ ਹੂੰ ਛਪੰਜਾ ਚੌਹੱਤਰ ਚੌਹੱਤਰ ਸੌ ਦੀਆਂ ਹੋ ਗਈਆਂ। ਹਾਂ ਚੁਰਾਸੀ।
ਫੇਰ ਕਿਹੜਾ ਉਹ ਕਰੀ ਜਾਵੇ ਆਪਣਾ ਪੱਟ ਕੇ ਲਾ ਲਾ।
ਹੂੰ
ਐ ਪਰ ਐ ਲੈ ਇੱਕ ਤਕਲੀਫ ਜੀ ਹੋਈ ਸਾਰੀ।
ਉਹ ਤਾਂ ਹੈ ਉਹ।
ਹਾਂ ਚੱਲ ਠੀਕ ਆ ਫਿਰ।
ਚੱਲ ਚਲੀਏ।
ਹੈਂ ਅੰਬੀਆਂ ਝਾੜਦੀਆਂ ਵੀ ਨੇ, ਛੱਡੀ ਨਹੀਂ, ਦੇ ਲੈ ਖਾ ਕੇ।
ਅੰਬੀਆਂ
ਇਹ ਬੰਦੇ ਖਾਣ ਤੋਂ ਮਾ ਖਾ ਲਓ, ਐਸ਼ ਕਰੋ।
ਹੁਣ ਤਾਂ ਬੰਦੇ ਵੀ ਦੋ ਹੀ ਰਹਿ ਗਏ, ਤਿੰਨ।
ਚਾਰ ਤਿੰਨ ਚਾਰ ਬੰਦੇ ਆ। ਚੱਲ
ਪਹਿਲਾਂ ਅੰਬ ਪੱਤਾ ਹੈ ਨਹੀਂ, ਅੰਬੀ ਦਾ ਕੋਈ ਅੰਤ ਨਹੀਂ ਇਹਨੂੰ, ਪੱਤਾ ਹੈ ਨਹੀਂ।
ਅੰਬੀ ਬਹੁਤ ਲੱਗੀ ਆ। ਹਾਂ ਜਵਾਬ ਹੀ ਨਹੀਂ, ਜਿਹੜਾ ਮਰਜ਼ੀ ਖਾਓ ਪੀਓ ਐਸ਼ ਕਰੋ।
ਹੂੰ ਚੱਲ ਚੱਲ ਠੀਕ ਆ ਫਿਰ ਚਲੀਏ।
ਹਾਂ ਚੱਲ ਓਕੇ ਫਿਰ।